ਪੰਜਾਬ ਦੀ ਹਿਸਟਰੀ ਵਿੱਚ ਬਹੁਤ ਵੱਡਾ ਫੈਸਲਾ ਲਿੱਤਾ ਗਿਆ ਇਹਦਾ ਜਿਹੜਾ ਕਿ ਨਾਮ ਰੱਖਿਆ ਗਿਆ ਹੈ ਉਹ ਰੱਖਿਆ ਗਿਆ ਸੋਸਾਇਟੀਜ਼ ਰਜਿਸਟ੍ਰੇਸ਼ਨ ਪੰਜਾਬ ਅਮੈਂਡਮੈਂਟ ਐਕਟ 2025 ਇਹ 1860 ਦਾ ਐਕਟ ਸੀ ਐਕਟ ਅਮੈਂਡ ਕਰਕੇ ਇੱਕ ਤਰ੍ਹਾਂ ਨਵਾਂ ਐਕਟ ਇਨ ਪਲੇਸ ਲੈ ਆਏ ਆਂ ਇਹਦੇ ਵਿੱਚ ਸੁਸਾਇਟੀਆਂ ਕਾਦੇ ਲਈ ਬੰਦੀਆਂ ਸੁਸਾਇਟੀਆਂ ਇਹਦੇ ਲਈ ਬੰਦੀਆਂ ਕਿ ਉਹਨਾਂ ਨੇ ਚੈਰੀਟੇਬਲ ਕੰਮ ਕਰਨੇ ਹਨ ਉਹਨਾਂ ਨੇ ਹੈਲਥ ਐਜੂਕੇਸ਼ਨ ਸਪੋਰਟਸ ਇਹੋ ਜਿਹੇ ਚੰਗੇ ਕੰਮ ਕਰਨੇ ਹਨ ਜਿੱਥੇ ਕਿ ਪਬਲਿਕ ਐਟ ਲਾਰਜ ਇਨਵੋਲਡ ਹੈਗੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਪ੍ਰੈਸ ਦਾ ਜਿਹੜੇ ਇੱਥੇ ਆਏ ਹੋਏ ਆ ਅੱਜ ਬਹੁਤ ਵੱਡਾ ਫੈਸਲਾ ਲਿੱਤਾ ਗਿਆ ਪੰਜਾਬ ਸੁਸਾਇਟੀ ਐਕਟ ਇਹਦਾ ਜਿਹੜਾ ਕਿ ਨਾਮ ਰੱਖਿਆ ਗਿਆ ਉਹ ਰੱਖਿਆ ਗਿਆ ਸੁਸਾਇਟੀਆਂ ਰਜਿਸਟ੍ਰੇਸ਼ਨ ਪੰਜਾਬ ਅਮੈਂਡਮੈਂਟ ਐਕਟ 2025 ਇਹ 1860 ਦਾ ਐਕਟ ਸੀਗਾ ਤੁਸੀਂ ਹਿਸਾਬ ਲਗਾ ਲਓ ਕਿ ਆਜ਼ਾਦੀ ਤੋਂ ਵੀ ਪਹਿਲਾਂ ਦਾ ਐਕਟ ਸੀ ਕਿਸੇ ਨੇ ਇਹਦੇ ਆਜ਼ਾਦੀ ਤੋਂ ਵੀ ਆਲਮੋਸਟ 90 ਸਾਲ ਪੁਰਾਣਾ ਐਕਟ ਸੀ ਕਦੀ ਇਹਦੇ ਤੇ ਧਿਆਨ ਨਹੀਂ ਦਿੱਤਾ ਗਿਆ ਕਦੀ ਇਹਦੇ ਤੇ ਕਾਰਵਾਈ ਨਹੀਂ ਕੀਤੀ ਗਈ ਉਹ ਅਸੀਂ ਪੂਰਾ ਐਕਟ ਅਮੈਂਡ ਕਰਕੇ ਇੱਕ ਤਰ੍ਹਾਂ ਨਵਾਂ ਐਕਟ ਇਨ ਪਲੇਸ ਲੈ ਆਇਆ ਹੈ ਇਹਦਾ ਪੂਰਾ ਨਾਮ ਹੈ ਸੁਸਾਇਟੀਆਂ ਰਜਿਸਟ੍ਰੇਸ਼ਨ ਪੰਜਾਬ ਐਮੈਂਡਮੈਂਟ ਐਕਟ 2025 ਇਹ ਜਿਹੜਾ ਐਕਟ ਹੈ ਇਹ ਹੋਰ ਵੀ ਕਈ ਸਟੇਟਾਂ ਨੇ ਟਾਈਮ ਤੋਂ ਟਾਈਮ ਆਪਣਾ ਇਹ ਐਕਟ ਐਮੈਂਡ ਕੀਤਾ ਜਾਂ ਨਵਾਂ ਐਕਟ ਲੈ ਕੇ ਆਏ ਆ ਇਹ ਐਕਟ ਬਹੁਤ ਜ਼ਰੂਰੀ ਹੈ ਇਹਦੇ ਵਿੱਚ ਸੁਸਾਇਟੀਆਂ ਕਾਦੇ ਲਈ ਬੰਦੀਆਂ ਸੁਸਾਇਟੀਆਂ ਇਹਦੇ ਲਈ ਬੰਦੀਆਂ ਕਿ ਉਹਨਾਂ ਨੇ ਚੈਰੀਟੇਬਲ ਕੰਮ ਕਰਨੇ ਆ ਉਹਨਾਂ ਨੇ ਹੈਲਥ ਐਜੂਕੇਸ਼ਨ სპੋਰਟਸ ਇਹੋ ਜਿਹੇ ਚੰਗੇ ਕੰਮ ਕਰਨੇ ਆ ਜਿੱਥੇ ਕਿ ਪਬਲਿਕ ਐਟ ਲਾਰਜ ਇਨਵੋਲਡ ਹੈਗੀ ਮੈਂ ਜਦੋਂ ਚਾਰਜ ਲਿੱਤਾ ਸੀ ਐਜ਼ ਇੰਡਸਟਰੀ ਮਿਨਿਸਟਰ ਇਹ ਜਿਹੜਾ ਸੁਸਾਇਟੀਆਂ ਹੈ ਇੰਡਸਟਰੀ ਮਿਨਿਸਟਰੀ ਦੇ ਅੰਡਰ ਆਂ ਦਾ ਆਫੀਸਰਸ ਨਾਲ ਮੇਰੀ ਮੀਟਿੰਗ ਸੀ ਪਹਿਲੀ ਉਹਦੇ ਵਿੱਚ ਇਹ ਡਿਸਾਈਡ ਹੋਇਆ ਸੀ ਕਿ ਸੁਸਾਇਟੀਜ਼ ਐਕਟ ਨਮਾ ਸੀ ਬਣਾਵਾਂਗੇ ਇਹ ਮੈਂ ਵਧਾਈ ਦਿੰਦਾ ਮੇਰੇ ਨਾਲ ਸੁਰਬੀ ਮਲਕ ਜੀ ਬੈਠੇ ਆ ਸ਼ੀ ਇਜ਼ ਦੀ ਆਰਕੀਟੈਕਟ ਆਫ ਨਿਊ ਐਕਟ ਆਈ ਸ਼ੁੱਡ ਸੇ ਜਿਹੜਾ ਇਹ ਐਕਟ ਬਣਾਇਆ ਹੈ ਕਈ ਵਾਰੀ ਇਹਨਾਂ ਨਾਲ ਡਿਸਕਸ਼ਨ ਹੋਈ ਕਈ ਵਾਰੀ ਇਹਨਾਂ ਨੇ ਲੀਗਲ ਹੋਰ ਸਟੇਟਾਂ ਦੇ ਐਕਟ ਪੜੇ ਬੜੀ ਮਿਹਨਤ ਨਾਲ ਇਹ ਐਕਟ ਬਣਾਇਆ ਗਿਆ ਔਰ ਇਹਦੇ ਵਿੱਚ ਪੰਜਾਬ ਦੀ ਜਨਤਾ ਨੂੰ ਬਹੁਤ ਫਾਇਦਾ ਹੋਏਗਾ ਇਹਦੇ ਵਿੱਚ ਅਸੀਂ ਟਰਾਂਸਪਰੈਂਸੀ ਲਿਆਏ ਆ ਸੁਸਾਇਟੀਆਂ ਲਈ ਅੱਗੇ ਸੁਸਾਇਟੀਆਂ ਲੋਕੀ ਜਿਹੜੇ ਸੁਸਾਇਟੀਆਂ ਬਣਾ ਲੈਂਦੇ ਸੀ ਆਪਣੀ ਮਨਮਰਜ਼ੀ ਨਾਲ ਚਲਾਉਂਦੇ ਸੀ ਅਸੀਂ ਇਹ ਨਹੀਂ ਕਹਿੰਦੇ ਵੀ ਹੁਣ ਮਨਮਰਜ਼ੀ ਨਾਲ ਨਾਲ ਚਲਾਓ ਪਰ ਜ਼ਿੰਮੇਵਾਰੀ ਨਾਲ ਚਲਾਓ ਅਸੀਂ ਇਹਨੂੰ ਟਰਾਂਸਪੇਰੈਂਸੀ ਐਕਟ 'ਚ ਲੈ ਆਏ ਆ ਸਾਰੀਆਂ ਸੁਸਾਇਟੀਆਂ ਨੂੰ ਆਰਟੀਆਈ ਇਨਫੋਰਮੇਸ਼ਨ 'ਚ ਕਵਰ ਕਰ ਦਿੱਤਾ ਗਿਆ ਐਸ ਐਕਟ ਦੇ ਥਰੂ ਦੂਜੀ ਗੱਲ ਜਿਹੜੇ ਰਜਿਸਟਰਾਰਸ ਐ ਸੁਸਾਇਟੀ ਦੇ ਕੋਚ ਰਜਿਸਟਰਰ ਇੱਥੇ ਬੈਠਦੇ ਹੈਡ ਆਫਿਸ 'ਚ ਕੁਝ ਜ਼ਿਲ੍ਹਾ ਪੱਧਰ ਤੇ ਬੈਠਦੇ ਜਿਹੜੇ ਸਾਡੇ ਜਨਰਲ ਮੈਨੇਜਰ ਆ ਉਹ ਕੋਈ ਵੀ ਇਨਫੋਰਮੇਸ਼ਨ ਸੁਸਾਇਟੀਆਂ ਤੋਂ ਮੰਗ ਸਕਦੇ ਆ ਹਰ ਸੁਸਾਇਟੀ ਨੂੰ ਆਪਣੇ ਆਪ ਨੂੰ ਹਰ 5 ਸਾਲਾਂ ਬਾਅਦ ਰੀਨਿਊ ਕਰਾਣਾ ਪਿਆ ਕਰੇਗਾ ਤਾਂ ਕਿ ਸਾਨੂੰ ਪਤਾ ਹੋਵੇ ਵੀ ਉਹ ਸੁਸਾਇਟੀ ਬੱਝਦੀ ਹੈ ਹੈਗੀ ਹੈ ਐਵੇਂ ਲੱਖਾਂ ਸੁਸਾਇਟੀਆਂ ਰਜਿਸਟਰਡ ਹੋਣ ਔਰ ਸੋਸਾਇਟੀਆਂ ਐਗਜ਼ਿਸਟ ਵੀ ਨਾ ਕਰਦੀਆਂ ਹੋਣ ਜਿਹੜੀਆਂ ਐਗਜ਼ਿਸਟਿੰਗ ਸੋਸਾਇਟੀਆਂ ਕੋਈ 30 ਸਾਲ ਪੁਰਾਣੀ ਹੋਣੀ ਕੋਈ 100 ਸਾਲ ਪੁਰਾਣੀ ਹੋਣੀ ਕੋਈ 80 ਸਾਲ ਪੁਰਾਣੀ ਹੈ ਕਈਆਂ ਦਾ ਡਿਪਾਰਟਮੈਂਟ ਨੂੰ ਪਤਾ ਵੀ ਨਹੀਂ ਹੋਣਾ ਕਿਉਂਕਿ ਅੱਗੇ ਇੰਨੀ ਰਿਕਾਰਡ ਕੀਪਿੰਗ ਨਹੀਂ ਹੁੰਦੀ ਸੀ ਸਾਰਿਆਂ ਨੂੰ ਜਦੋਂ ਇਹ ਐਕਟ ਪਲੇਸ 'ਚ ਆ ਜਾਏਗਾ ਇਹ ਵਿਦਾਨ ਸਭਾ 'ਚ ਜਾਣਾ ਐਕਟ ਸਾਰੀਆਂ ਸੁਸਾਇਟੀਆਂ ਨੂੰ 1 ਸਾਲ ਦੇ ਵਿੱਚ ਵਿੱਚ ਇਹ ਨਵੇਂ ਐਕਟ ਦੇ ਅੰਡਰ ਰਜਿਸਟਰ ਕਰਾਉਣਾ ਪਏਗਾ 1 ਸਾਲ ਦੇ ਅੰਦਰ ਅੰਦਰ ਹਾਂ ਅੱਗੇ 5 ਸਾਲ ਅੱਗੇ 5 ਸਾਲ ਪਹਿਲੇ 1 ਸਾਲ ਦੀ ਸਕਰੀਨਿੰਗ ਪਹਿਲੇ ਜਿਹੜੀਆਂ ਪੁਰਾਣੀਆਂ ਆ ਜੇ ਕੋਈ ਨਵੀਂ ਆ ਕੇ ਸੁਸਾਇਟੀ ਰਜਿਸਟਰ ਕਰਾਂਦਾ ਉਹ ਸਿੱਧੀ 5 ਸਾਲ ਦੀ ਹੋਏਗੀ ਇਹ ਕਿੰਨੀ ਹੋਣੀ ਹੈ ਕੋਈ ਨੰਬਰ ਲੱਖਾਂ ਚ ਐ ਐਗਜ਼ੈਕਟ ਨੰਬਰ ਨਹੀਂ ਹੈਗਾ ਪਰ ਬਹੁਤ ਸੁਸਾਇਟੀਆਂ ਹੈਗੀਆਂ ਇੱਕ ਸੁਸਾਇਟੀਆਂ ਚ ਕਈਆਂ ਨੂੰ ਆਦਤ ਹੁੰਦੀ ਐ ਨਾਮ ਬੜੇ ਪੁੱਠੇ ਸਿੱਧੇ ਇਸਤੇਮਾਲ ਕਰਦੇ ਵਿੱਚ ਗਵਰਨਮੈਂਟ ਲਾ ਦੇਣਗੇ ਕੋਈ ਹੋਰ ਨਾਮ ਲਗਾ ਦੇਣਗੇ ਲੋਕਾਂ ਨੂੰ ਦਿਖਾਣ ਲਈ ਕਿ ਜੀ ਇਹ ਹਦੈਰਾ ਇਹ ਐ ਮਤਲਬ ਕਿ ਉਹ ਡਿਸੈਪਟਿਵ ਨੇਮ ਗoing ਫਾਰਵਰਡ ਅਸੀਂ ਅਲਾਉ ਨਹੀਂ ਕਰਾਂਗੇ ਹੋਰ ਵੀ ਕਈ ਨਾਮ ਲਗਾ ਦਿੰਦੇ ਗਵਰਨਮੈਂਟ ਤੋਂ ਇਲਾਵਾ ਸਰ ਯੂਨੀਅਨ ਯੂਨੀਅਨ ਲਾ ਮਤਲਬ ਡਿਫਰੈਂਟ ਵਰਡ ਜਿਹੜੇ ਡਿਸੈਪਟਿਵ ਹੁੰਦੇ ਲੋਕੀ ਸਮਝਦੇ ਵੀ ਪਤਾ ਨਹੀਂ ਕੀ ਚੀਜ਼ ਹੈ ਉਹ ਡਿਸੈਪਟਿਵ ਵਰਡ ਅਸੀਂ ਡਿਫਾਈਨ ਕੀਤੇ ਐਕਟ 'ਚ ਉਹ ਤੁਹਾਨੂੰ ਅਲੱਗ ਤੋਂ ਦੱਸ ਦਾਂਗੇ ਉਹ ਅਸੀਂ ਅਲਾਉ ਨਹੀਂ ਕਰਾਂਗੇ ਕੁਝ ਜਿਹੜੇ ਡਿਸੈਪਟਿਵ ਵਰਡ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿੱਦਾਂ ਰਿਜ਼ਰਵ ਬੈਂਕ ਕਈਆਂ ਨੇ ਲਗਾਇਆ ਹੋਇਆ ਗਾਂਧੀ ਵਰਡ ਯੂਜ਼ ਕੀਤਾ ਕਈਆਂ ਨੇ ਕਈਆਂ ਨੇ ਵਿਜੀਲੈਂਸ ਵਰਡ ਯੂਜ਼ ਕੀਤਾ ਹੋਇਆ ਕਈਆਂ ਨੇ ਐਂਟੀ ਕ腐ਪਸ਼ਨ ਕੀਤਾ ਕਈਆਂ ਨੇ ਐਂਟੀ ਟੈਰਰਿਸਟ ਕੀਤਾ ਦਿਖਾਨ ਲਈ ਵੀ ਜਿੱਦਾਂ ਇਹ ਸਰਕਾਰ ਦੀ ਸਰਕਾਰ ਦੀ ਬਾਡੀ ਆ ਦਾਇਰਾ ਔਰ ਲੋਕਾਂ ਨੂੰ ਬੇਫਕੂਬ ਬਣਾਉਣ ਦੀ ਲੋਕਾਂ ਨੂੰ ਫਲੀਸ਼ਿੰਗ ਲਈ ਲੋਕਾਂ ਤੋਂ ਪੈਸੇ ਲੈਣ ਦੀ ਇੱਕ ਜੂਰਿਸਡਿਕਸ਼ਨ ਵਿੱਚ ਸਿਰਫ ਇੱਕ ਨਾਮ ਲਾਊਡ ਹੋਏਗਾ ਕਈ ਵਾਰੀ ਕੀ ਹੁੰਦੀ ਕਿ ਸੁਸਾਇਟੀ ਚੰਗੀ ਕਰ ਰਹੀ ਹੈ ਉਸ ਨਾਮ ਦੀ ਲੋਕੀ ਦੂਜਾ ਨਾਮ ਸੇ ਨਾਮ ਦੀ ਇੱਕ ਸੁਸਾਇਟੀ ਹੋ ਰਜਿਸਟਰ ਕਰਾ ਲੈਂਦੇ ਆ ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਕਹਿੰਦੇ ਜੀ ਉਹ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਕੌਣ ਮੈਂਬਰ ਹੈ ਕੀ ਐਡਰੈਸ ਹੈ ਤੇ ਉਹ ਸੋ ਇੱਕ ਜੂਰਿਸਡਿਕਸ਼ਨ ਚ ਇੱਕ ਨਾਮ ਦੀ ਇੱਕੋ ਸੁਸਾਇਟੀ ਹੋਏਗੀ ਜੂਰਿਸਡਿਕਸ਼ਨ ਦਾ ਮਤਲਬ ਜ਼ਿਲ੍ਹਾ ਕੋਈ ਵੀ ਸੁਸਾਇਟੀ ਇਮੋਵੇਬਲ ਪ੍ਰਾਪਰਟੀ ਵੇਚਦੀ ਹੈ ਪ੍ਰਾਇਰ ਪਰਮਿਸ਼ਨ ਉਹਨੂੰ ਰਜਿਸਟਰਾਰ ਤੋਂ ਲੈਣੀ ਪਵੇਗੀ ਕਿਸੇ ਸੋਸਾਇਟੀ ਦੇ ਅਗੇਂਸਟ ਕੋਈ ਸੀਰੀਅਸ ਕੰਪਲੇਂਟ ਹੈ ਜੀ ਇੱਥੇ ਠੋਰੀ ਠੱਗੀ ਹੋ ਰਹੀ ਹੈ ਜੋ ਇਹਨਾਂ ਨੂੰ ਫੀਸ ਚਾਰਜ ਕਰਨੀ ਚਾਹੀਦੀ ਉਸ ਤੋਂ ਕਿਤੇ ਵੱਧ ਕਰ ਰਹੇ ਹੈ ਸਕੂਲਾਂ ਦੀ ਜੋ ਪੇਸ਼ੈਂਟਸ ਨੂੰ ਚਾਰਜ ਹੋਣਾ ਚਾਹੀਦਾ ਉਸ ਤੋਂ ਕਿਤੇ ਵੱਧ ਚਾਰਜ ਕਰਦੇ ਕਿਉਂਕਿ ਜਦੋਂ ਇਹ ਸੋਸਾਇਟੀਆਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲੈਂਦੀਆਂ ਉਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਕਿ ਜੇ ਤੁਸੀਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲੈਂਦੇ ਹੋ ਤੁਸੀਂ ਗ੍ਰੋਸ ਦਾ 10% ਤੋਂ ਵੱਧ ਮਾਰਜਨ ਨਹੀਂ ਰੱਖ ਸਕਦੇ ਸੋਸਾਇਟੀ ਪਰ ਸੋਸਾਇਟੀਆਂ ਰੱਖਦੀਆਂ ਕੋਈ ਵੀ ਗ੍ਰੋਸ ਵਾਇਲੇਸ਼ਨ ਦੀ ਕੰਪਲੇਂਟ ਹੈ ਉਹ ਡਿਪਟੀ ਕਮਿਸ਼ਨਰ ਤਹਿਸੀਲਦਾਰ ਲੈਵਲ ਦੇ ਆਫੀਸਰ ਤੋਂ ਇਨਕੁਆਇਰ ਕਰਾਏਗਾ ਔਰ ਜੇ ਉਹ ਇਨਕੁਆਰੀ 'ਚ ਕੁਝ ਗਲਤ ਨਿਕਲਦਾ ਐ ਐਚ ਡੀ ਐਮ ਲੈਵਲ ਜਾਂ ਉਸ ਤੋਂ ਉੱਪਰ ਦੇ ਆਫੀਸਰ ਨੂੰ he will make the administrator of the society ਉਹ 6 ਮਹੀਨੇ ਵਾਲੀ ਉਹਦੀ ਟਰਮ ਹੋਏਗੀ 6 ਮਹੀਨੇਾਂ ਜੋ ਦੁਬਾਰਾ ਇਲੈਕਸ਼ਨ ਕਰਾਏਗਾ ਸੋਸਾਇਟੀ ਦੇ ਔਰ ਜੇ ਉਹ 6 ਮਹੀਨੇਾਂ ਵਿੱਚ ਸੋਸਾਇਟੀ ਦੇ ਨਹੀਂ ਇਲੈਕਸ਼ਨ ਕਰਾ ਸਕਦਾ ਇਹ 6 ਮਹੀਨੇ ਹੋਰ ਮਿਲ ਜਾਣਗੇ ਪਰ ਉਸ ਤੋਂ ਬਾਅਦ ਕੋਈ ਨਾ ਕੋਈ ਫੈਸਲਾ ਲੈਣਾ ਪਏਗਾ ਜਾਂ ਤਾਂ ਸੋਸਾਇਟੀ ਐਨੀ ਗਲਤ ਚੱਲ ਰਹੀ ਹੈ ਕਿ ਉਹਨੂੰ ਡਿਸਾਲਵ ਕਰਨਾ ਪਏਗਾ ਬਟ ਉਹ ਜੋ ਵੀ ਉਸ ਵੱਲੇ ਫੈਸਲਾ ਹੋਏਗਾ ਉਹ ਲੈਣਾ ਪਏਗਾ ਹਰ ਸੁਸਾਇਟੀ ਦੇ ਮੈਮੋਰੰਡਮ ਚ ਜੋ ਲਿਖਿਆ ਉਸ ਹਿਸਾਬ ਨਾਲ ਇਲੈਕਸ਼ਨ ਹੋਣੇ ਚਾਹੀਦੇ ਆ ਜੇ ਉਹ ਨਹੀਂ ਕਰਦੇ ਇਲੈਕਸ਼ਨ ਫॉर ਸਮ ਰੀਜ਼ਨ ਉਹ ਮਿਸਕੰਡਕਟਡ ਚ ਗਿਨਾਇਆ ਜਾਏਗਾ ਇਹ ਯਾਦਾ ਜਿਹੜਾ ਫੋਕਸ ਇਸ ਐਕਟ ਦਾ ਵੈਸੇ ਤਾਂ ਐਕਟ ਸਾਰੀਆਂ ਸੁਸਾਇਟੀਆਂ ਲਈ ਬੰਦਾ ਆ ਇਹ ਉਹਨਾਂ ਲਈ ਹੈ ਜਿਹੜਾ ਹੈਲਥ ਸਰਵਿਸਿਜ਼ ਐਜੂਕੇਸ਼ਨਲ ਸਰਵਿਸਿਜ਼ ਤੇ ਸਪੋਰਟਸ ਬਾਡੀਜ਼ ਬੰਦੀਆਂ ਉਹਨਾਂ ਤੇ ਸਾਡਾ ਜਿਆਦਾ ਫੋਕਸ ਹੈ ਕਿ ਉਹ ਅੰਡਰ ਨੋਰਮਸ ਆਪਰੇਟ ਕਰਨ ਕਿਉਂਕਿ ਪਬਲਿਕ ਇਨ ਲਾਰਜ ਉਹਦੇ ਵਿੱਚ ਇਨਵੋਲਡ ਹੈ ਤੇ ਜਿਹੜਾ ਐਕਟ ਹੈਗਾ ਇਕਈ ਕੇਸ ਸਾਡੇ ਕੋਲ ਆਏ ਵੀ ਆ ਜਿੱਥੇ ਕਿ ਠੋਰੀ ਠੱਗੀ ਹੋਈ ਆ ਮੈਂ ਅੱਜ ਨਾਮ ਨਹੀਂ ਲੈਣਾ ਚਾਹੁੰਦਾ ਜਿੱਥੇ ਸਕੂਲਾਂ ਵਿੱਚ 2-2000 ਬੱਚੇ ਸੀ ਅੱਜ 6-6 ਬੱਚੇ ਪੜਦੇ ਪਏ ਸੋਸਾਇਟੀ ਰਜਿਸਟਰਡ ਆ ਉਹਨਾਂ ਨੇ ਜਾਂ ਤਾਂ ਪ੍ਰਾਪਰਟੀਆਂ ਵੇਚਤੀਆਂ ਜਾਂ ਹੋਰ ਕੰਮਾਂ ਲਈ ਸਕੂਲ ਦੀਆਂ ਬਿਲਡਿੰਗਾਂ ਵਰਤ ਰਏ ਆ ਕਿਉਂਕਿ ਹੁਣ ਇਸ ਵੇਲੇ ਪ੍ਰਾਈਮ ਪ੍ਰਾਪਰਟੀ ਬਣ ਗਈ ਫਰੀ ਦੇ ਭਾ ਕਰਾਇਤੇ ਦੇ ਦਿੰਦੇ ਕੋਈ ਵੀ ਜਿਹੜਾ ਡਿਸੀਜਨ ਹੈ ਕਿਸੇ ਵੀ ਸੁਸਾਇਟੀ ਚ ਐਸ ਐਕਟ ਦੇ ਅੰਡਰ ਜੇ AGM ਚ ਲਿੱਤਾ ਜਾਣਾ ਤਾਂ 2/3 ਮੈਂਬਰ ਅਵੇਲੇਬਲ ਹੋਣੇ ਚਾਹੀਦੇ 2/3 ਤੋਂ ਘੱਟ ਕੋਰਮ ਨਹੀਂ ਮੰਨਿਆ ਜਾਏਗਾ ਔਰ ਉਹ AGM ਦਾ ਕੋਈ ਵੀ ਫੈਸਲਾ ਲਾਗੂ ਨਹੀਂ ਹੋ ਸਕੇਗਾ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਬਹੁਤ ਵੱਡਾ ਸਾਡੇ ਲੀਡਰ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਲਿੱਤਾ ਗਿਆ ਔਰ ਉਹਨਾਂ ਨੂੰ ਲੋਕਾਂ ਦਾ ਹਮੇਸ਼ਾ ਫਿਕਰ ਰਹਿੰਦਾ ਔਰ ਇਹ ਪਬਲਿਕ ਇਨ ਲਾਰਜ ਨੂੰ ਬਹੁਤ ਫਾਇਦਾ ਹੋਏਗਾ ਔਰ ਮੈਂ ਵਧਾਈ ਦਿੰਦਾ ਸਾਡੇ ਡਾਇਰੈਕਟਰ ਆਫ ਇੰਡਸਟਰੀਜ਼ ਸਰਬੀ ਮੱਲਕ IAS ਨੂੰ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਤਿੰਨ ਚਾਰ ਮਹੀਨੇ ਸ਼ੀ ਬਰਨਡ ਦੀ ਲੈਂਪ ਔਰ ਇਹ ਪਾਲਿਸੀ ਯਾ ਜੋ ਵੀ ਐਕਟ ਹੈਗਾ ਸ਼ੀ ਪੁਟ ਇਟ ਟੁਗੇਦਰ ਸਰ ਇਹ ਇੱਕ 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 ਹਾਂਜੀ ਤੁਸੀਂ ਦੱਸੋ ਕਿ ਤੁਸੀਂ ਇਹ ਸੋਸਾਇਟੀ ਨੂੰ ਆ ਕੇ ਇੱਕ ਰੱਦੀਂ ਦੇਖਿਆ ਹੈ ਤੇ